ਦੇਖੋ ਜੀ, ਬਹੁਤ ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜੀ ਮਹਾਕਾਲ ਸੇਵਾ ਐਂਡ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਗੌਰਵ ਗਰਗ ਜੀ ਔਰ ਉਹਨਾਂ ਦੀ ਸਾਰੀ ਟੀਮ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਦੇਖੋ, ਅਸੀਂ ਖੁਸ਼ੀਆਂ ਮਨਾਉਂਦੇ ਆਪਦੇ ਘਰੇ, ਬਾਹਰ ਅਸੀਂ ਆਪਦੇ ਖਰਚ ਕਰਕੇ ਆਉਂਦੇ ਹਾਂ, ਲੇਕਿਨ ਜਿਹੜੇ ਸਾਡੇ ਨੀਡੀ ਬੱਚੇ ਆ ਸੁਸਾਇਟੀ ਦੇ, ਉਹਨਾਂ ਨੂੰ ਕੋਈ ਵੀ ਨਹੀਂ ਅਸੀਂ ਧਿਆਨ ਦਿੰਦੇ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਉਹਨਾਂ ਨੂੰ ਨਾਲ ਲਿਆ, ਉਹਨਾਂ ਨੂੰ ਪਟਾਕੇ ਵੀ ਵੰਡੇ ਆ, ਮਠਿਆਈ ਵੀ ਵੰਡੀ ਹੈ ਔਰ ਸਾਰਿਆਂ ਨੂੰ ਭਰਪੂਰ, ਮੈਂ ਇੱਥੇ ਦੇਖ ਰਿਹਾ ਵੀ ਜਦੋਂ ਦੇ ਆਏ ਆ, ਖੁੱਲ੍ਹੇ ਦਿਲ ਨਾਲ ਵੰਡਿਆ। ਮੈਂ ਇਹਨਾਂ ਦੇ ਇਸ ਉਪਰਾਲੇ ਦੀ ਬਹੁਤ ਸ਼ਲਾਘਾ ਕਰਦਾ ਔਰ ਨਾਲ ਹੀ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਇਸ ਤਰ੍ਹਾਂ ਦੇ ਨੀਡੀ ਬੱਚੇ ਆ, ਜਿਨ੍ਹਾਂ ਦੀ ਦੀਵਾਲੀ ਫਿੱਕੀ ਹੋ ਜਾਂਦੀ ਆ, ਉਹਨਾਂ ਦਾ ਜ਼ਰੂਰ ਸਾਥ ਦੇਣ। ਉਹਨਾਂ ਨੂੰ ਇਸੇ ਤਰ੍ਹਾਂ ਜਿਹੜੀਆਂ ਖੁਸ਼ੀਆਂ ਸਾਡੇ ਘਰਾਂ 'ਚ ਹੈ, ਉਹ ਖੁਸ਼ੀਆਂ ਉਹਨਾਂ ਨੂੰ ਵੀ ਵੰਡਣ। ਆਮ ਤੌਰ ਤੇ ਅਸੀਂ ਇੱਕ ਜਗ੍ਹਾ ਤੇ ਸੀਮਿਤ ਰਹਿ ਜਾਂਦੇ ਹਾਂ, ਪਰ ਇਹਨਾਂ ਨੇ ਘਰੋਂ ਘਰੀ ਜਾ ਕੇ ਬਸਤੀਆਂ ਦੇ ਅੰਦਰ ਉੱਥੇ ਵੀ ਵੰਡੇ ਆ ਤੇ ਜਿਹੜੇ ਬਾਜ਼ਾਰ 'ਚ ਵੀ ਆ ਕੇ ਅਲੱਗ-ਅਲੱਗ ਬੱਚਿਆਂ ਨੂੰ ਜਿਹੜੇ ਆ ਇੱਥੇ ਬੁਲਾਏ ਆ ਔਰ ਉਹਨਾਂ ਨੂੰ ਜਿਹੜਾ ਸਮਾਨ, ਜਿਹੜਾ ਫੁੱਲਝੜੀਆਂ, ਪਟਾਕੇ, ਮਠਿਆਈ ਆਦਿ ਸਭ ਕੁਝ ਉਹਨਾਂ ਨੇ ਜਿਹੜਾ ਡਿਸਟਰੀਬਿਊਟ ਕੀਤਾ। ਮੈਂ ਸਮਝਦਾ ਸਾਡੇ ਹਰੇਕ ਨਾਗਰਿਕ ਦਾ ਇਹ ਫਰਜ਼ ਹੈ, ਅਸੀਂ ਨੌਜਵਾਨ ਪੀੜ੍ਹੀ ਨੂੰ ਨਾ ਕਹੀਏ ਇਕੱਲਿਆਂ ਨੂੰ, ਸਾਰੇ ਸਾਰੇ ਜਿੰਨੇ ਸਾਡੇ ਡਾਊਨ ਟਰੋਡਨ ਜਿਹੜੇ ਹੈਗੇ ਆ ਸਮਾਜ ਦੇ ਵਿੱਚ ਜਿਹੜੇ ਰਹਿੰਦੇ ਆ, ਉਹਨਾਂ ਸਾਰਿਆਂ ਨਾਲ ਮਿਲ ਕੇ ਹਰ ਤਿਉਹਾਰ ਮਨਾਉਣਾ ਚਾਹੀਦਾ। ਇਹ ਦੀਵਾਲੀ ਇਹਦੀ ਜਿਹੜੀ ਇਹਨਾਂ ਨੇ ਮਨਾਈ ਹੈ ਵੈਲਫੇਅਰ ਕਲੱਬ ਨੇ, ਮਹਾਕਾਲ ਵੈਲਫੇਅਰ ਕਲੱਬ ਨੇ, ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇਸੇ ਤੋਂ ਆਪਾਂ ਨੂੰ ਸੀਖ ਲੈਣੀ ਚਾਹੀਦੀ ਹੈ ਵੀ ਅਸੀਂ ਵੀ ਜਿਹੜੇ ਆਉਣ ਵਾਲੇ ਤਿਉਹਾਰ ਵੀ ਹੈ, ਉਹ ਵੀ ਇਸ ਤਰ੍ਹਾਂ ਅਸੀਂ ਡਾਊਨ ਟਰੋਡਨ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਉਹਨਾਂ ਦੇ ਨਾਲ ਹੋਣਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ। ਅਸੀਂ ਇੱਥੇ ਸਾਰੇ ਮੋਗੇ ਸ਼ਹਿਰ ਦੇ ਭਰਾਵਾਂ ਨੇ ਮਿਲ ਕੇ ਇੱਕ ਸੰਸਥਾ ਬਣਾਈ ਹੈ ਜੀ, ਮਹਾਕਾਲ ਸੇਵਾ ਐਂਡ ਵੈਲਫੇਅਰ ਸੋਸਾਇਟੀ, ਜਿਹਦੇ ਵਿੱਚ ਅਸੀਂ ਅੱਜ ਸਾਡਾ ਪਹਿਲਾ ਦਿਨ ਸੀਗਾ, ਅਸੀਂ ਇਹਨੂੰ ਇਨੋਗ੍ਰੇਸ਼ਨ ਵੀ ਕੀਤੀ ਹੈ। ਇਹਦੀ ਇਨੋਗ੍ਰੇਸ਼ਨ ਅਸੀਂ ਦੀਵਾਲੀ ਦੇ ਦਿਨ ਕੀਤੀ ਹੈ ਜੀ, ਤੇ ਇਹਦੇ ਨਾਲ ਅਸੀਂ ਸਾਰੇ ਗਰੀਬ ਬੱਚਿਆਂ ਨੂੰ ਪਟਾਕੇ, ਮਿਠਾਈ, ਕੈਂਡਲਸ ਵੰਡ ਕੇ ਅਸੀਂ ਕੀਤਾ ਵੀ ਜਿਹੜੇ ਨਹੀਂ ਮਨਾ ਸਕਦੇ ਦੀਵਾਲੀ, ਉਹ ਵੀ ਆਪਦੇ ਘਰੇ ਦੀਵਾਲੀ ਮਨਾਉਣ ਜੀ। ਇਹ ਸਾਡੀ ਸੰਸਥਾ ਅੱਗੇ ਵੀ ਇਸ ਤਰ੍ਹਾਂ ਦੇ ਕੰਮ ਕਰਦੀ ਰਹੂਗੀ ਤੇ ਸ਼ਹਿਰ 'ਚ ਹਰ ਕਿਸੇ ਨੂੰ ਵੀ ਲੋੜਵੰਦ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜੀ ਰਹੂਗੀ। ਕਈ ਲੋਕ ਦੀਵਾਲੀ ਮਨਾ ਨਹੀਂ ਪਾਉਂਦੇ, ਇਹ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਵੀ ਉਹਨਾਂ ਨੂੰ ਕੈਂਡਲ ਦਈਏ, ਪਟਾਕੇ ਦਈਏ, ਮਿਠਾਈ ਦਈਏ, ਜਿਹੜੀਆਂ ਆਪਣੀਆਂ ਤਿਉਹਾਰ ਮਨਾਉਣ ਨੂੰ ਜ਼ਰੂਰਤਮੰਦ ਚੀਜ਼ਾਂ ਹੁੰਦੀਆਂ, ਤਾਂ ਕਿ ਹਰ ਬੰਦਾ ਇੱਕ ਘਰੇ ਆਪਦੇ ਦੀਵਾਲੀ ਦਾ ਤਿਉਹਾਰ ਮਨਾ ਪਾਵੇ।
ਅੱਜ ਮਹਾਕਾਲ ਸੇਵਾ ਅਤੇ ਵੈਲਫੇਅਰ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ।
ਇਹ ਪਤਾ ਲੱਗਿਆ ਕਿ ਅੱਜ ਇਹਨਾਂ ਨੇ ਆਪਦੀ ਇਸ ਸੁਸਾਇਟੀ ਦੀ ਇਨੈਗੋਰੇਸ਼ਨ ਕੀਤੀ ਹੈ। ਇਸ ਇਨੈਗੋਰੇਸ਼ਨ ਦੇ ਮੌਕੇ ਤੇ ਜਿਹੜੇ ਗਰੀਬ ਬੱਚਿਆਂ ਨੂੰ ਪਟਾਕੇ ਵੰਡ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਕਿਉਂਕਿ ਖੁਸ਼ੀਆਂ ਜਿਹੜੀਆਂ ਹੈਗੀਆਂ ਇਹ ਵੰਡੇ ਤੇ ਹੋਰ ਵੱਧਦੀਆਂ ਵਾ। ਇਹਨਾਂ ਦੇ ਅੱਜ ਇਨੈਗੋਰੇਸ਼ਨ ਤੇ ਜਿਹੜਾ ਬਹੁਤ ਵਧੀਆ ਉਪਰਾਲਾ ਕਰਕੇ ਗਰੀਬ ਬੱਚਿਆਂ ਨੂੰ ਪਟਾਕੇ ਵੰਡ ਕੇ ਬਹੁਤ ਹੀ ਵਧੀਆ ਜਿਹੜਾ ਅੱਗੇ ਸੇਧ ਪਾਈ ਆ, ਔਰ ਸਾਨੂੰ ਵਿਸ਼ਵਾਸ ਹੈ ਕਿ ਇਹ ਇਹ ਸੁਸਾਇਟੀ ਜਿਹੜੀ ਯੰਗ ਮੁੰਡਿਆਂ ਨੇ ਇਕੱਠੇ ਹੋ ਕੇ ਬਣਾਈ ਆ, ਅੱਗੇ ਵੀ ਇਸ ਇਸ ਮੋਗਾ ਸ਼ਹਿਰ ਦੇ ਵਿੱਚ ਹੋਰ ਗਰੀਬ ਜਨਤਾ ਜਿਵੇਂ ਜਿਨ੍ਹਾਂ ਨੂੰ ਇਹਨਾਂ ਜਿਵੇਂ ਜਿਵੇਂ ਤਿਉਹਾਰਾਂ 'ਤੇ ਜਾਂ ਹੋਰ ਤਰ੍ਹਾਂ ਦੀ ਲੋੜ ਆ, ਉਹਨਾਂ ਦੀ ਲੋੜ ਪੂਰੀ ਕਰਦੀ ਰਹੂਗੀ। ਮੈਂ ਗੌਰਵ ਗਰਗ ਜੀ ਨੂੰ, ਇਹ ਸਾਡੇ ਮੈਂਬਰ ਹੈ ਬਾਰ ਦੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੇ ਨਾਲ ਜਿੰਨੇ ਵੀ ਇਸ ਸੁਸਾਇਟੀ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਜਿਹੜੀ ਇਹਨਾਂ ਦੀ ਸੁਸਾਇਟੀ ਹੈ, ਇਹਨਾਂ ਦੀ ਮੇਨ ਇਹਨਾਂ ਦਾ ਉਪਰਾਲਾ ਇਸ ਇਸ ਚੀਜ਼ ਨੂੰ ਸਮਰਪਿਤ ਆ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ। ਜਦੋਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਉਹਨਾਂ ਦੀਆਂ ਖੁਸ਼ੀਆਂ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੁੰਦਾ। ਅੱਜ ਇਹਨਾਂ ਨੇ ਦੀਵਾਲੀ ਦੇ ਮੌਕੇ ਤੇ ਗਰੀਬ ਲੋਕਾਂ ਦੀਆਂ ਖੁਸ਼ੀਆਂ ਦਾ ਧਿਆਨ ਰੱਖਦੇ ਹੋਏ ਤੇ ਅੱਗੇ ਜਿਹੜੀਆਂ ਹੈਗੀਆਂ ਲੋੜਵੰਦ ਚੀਜ਼ਾਂ ਨੂੰ ਪੂਰੀਆਂ ਕਰਦੇ ਹੋਏ ਆਪਦੀ ਸੁਸਾਇਟੀ ਦੇ ਤੌਰ ਤੇ ਲੋਕਾਂ ਦੀ ਮਦਦ ਕਰਨ ਦਾ ਜਿਹੜਾ ਪ੍ਰਣ ਕੀਤਾ ਵਾ, ਇਸ ਨੂੰ ਮੈਂ ਬਹੁਤ ਵਧੀਆ ਸਟੈਪ ਮੰਨਦਾ ਯੰਗ ਲੋਕਾਂ ਨੂੰ, ਕਿਉਂਕਿ ਅੱਜ ਕੱਲ੍ਹ ਹੋਰ ਚੀਜ਼ਾਂ 'ਤੇ ਖਰਚਾ ਕਰਦੇ ਆ, ਉਹਨਾਂ ਉਸ ਖਰਚਿਆਂ 'ਚੋਂ ਆਪਦੇ ਹਿੱਸਿਆਂ ਆਪਦੇ ਖਰਚੇ ਘਟਾ ਕੇ ਇਹਨਾਂ ਨੇ ਜਿਹੜਾ ਲੋਕਾਂ ਦੀ ਮਦਦ ਕਰਨ ਦਾ ਫੈਸਲਾ ਲਿਆ ਇਸ ਸੁਸਾਇਟੀ ਨੇ, ਮੈਨੂੰ ਬਹੁਤ ਹੀ ਵਧੀਆ ਲੱਗਿਆ ਵਾ। ਤੇ ਇਸ ਤਰ੍ਹਾਂ ਹੀ ਹਰ ਮਹੱਲੇ ਮਹੱਲੇ ਤੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਸੁਸਾਇਟੀਆਂ ਬਣਨੀਆਂ ਚਾਹੀਦੀਆਂ ਤਾਂ ਕਿ ਸਾਡੇ ਗਰੀਬ ਲੋਕਾਂ ਦੀ ਮਦਦ ਹੋ ਸਕੇ, ਸਾਰੇ ਆਪੇ ਰਲ ਕੇ ਉਪਰਾਲਾ ਕਰ ਸਕੀਏ, ਇਸ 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 ਨੂੰ ਜੜ੍ਹ ਤੋਂ ਖਤਮ ਕਰ ਸਕੀਏ। Thank you.